ਕੋਆਪਰੇਟਿਵ ਬੈਂਕ ਦਾ ਮਾਮਲਾ ਜਿਹੜਾ ਪਿਛਲੇ ਦਿਨੀ ਆਇਆ ਸੀ, ਉਸ ਦੇ ਵਿੱਚ ਕਿੱਥੇ ਤੱਕ ਅਮਾਉਂਟ ਪਹੁੰਚੀ ਹੈ, ਕਿੰਨੇ ਕਰੋੜ ਰੁਪਏ ਦਾ ਚੂਨਾ ਜਿਹੜਾ ਇਹ ਬੈਂਕ ਮੈਨੇਜਰ ਬੈਂਕ ਖਪਤਕਾਰਾਂ ਨੂੰ ਲਾ ਕੇ ਚਲਾ ਗਿਆ?
ਸਾਨੂੰ ਜਿਹੜਾ ਪਤਾ ਲੱਗਿਆ, ਅਰਾਊਂਡ ਪੰਜ ਕਰੋੜ ਦੇ ਕਰੀਬ ਜਿਹੜਾ ਪੈਸਿਆਂ ਦਾ ਗਬਨ ਹੋਇਆ।
ਪਰ ਹੁਣ ਕਿਹੜਾ ਮੁਲਜ਼ਮ ਤੇ ਹੋਰ ਕਿੰਨੇ ਮੁਲਜ਼ਮ ਜਿਹੜੇ ਇਹਦੇ ਵਿੱਚ ਸ਼ਾਮਲ ਸੀ, ਕਿੰਨੇ ਦੀ ਤਫਤੀਸ਼ ਦੇ ਵਿੱਚ ਸਾਹਮਣੇ ਨਾਮ ਆਇਆ?
ਕਿ ਇੱਕ ਦੋਸ਼ੀ ਹੋਰ ਹਰਜਿੰਦਰ ਸਿੰਘ ਉਰਫ ਰਾਜੂ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ।
ਹਾਂਜੀ ਹਾਂਜੀ
ਉਹ
ਕੀ ਹੋਰ ਵੀ ਕੋਈ ਨਾਮ ਆਇਆ ਸਾਹਮਣੇ ਕਿ ਜਿਹੜਾ ਅਜੇ ਗ੍ਰਿਫਤਾਰੀ ਬਾਕੀ ਕਿਸੇ ਦੀ? ਹੂੰ
ਪਰ ਹਜੇ ਹੋਰ ਨਾਂ ਵੀ ਹੈਗੇ ਆ, ਉਹਨਾਂ ਨੂੰ ਅਸੀਂ ਐਵੀਡੈਂਸ ਕਲੀਅਰ ਕਰਕੇ ਵੀ ਜਦੋਂ ਸਾਨੂੰ ਲੱਗ ਗਿਆ ਪਤਾ ਵੀ ਹੈ, ਫਿਰ ਉਹਨਾਂ ਦੀ ਵੀ ਜਲਦ ਤੋਂ ਜਲਦ ਅਸੀਂ ਗ੍ਰਿਫਤਾਰੀ
ਹੂੰ ਗ੍ਰਿਫਤਾਰੀ ਕੀਤੀ ਹੈ ਹੁਣ ਰਾਜੂ ਦੀ, ਉਹਦੀ ਕਿਵੇਂ ਇਨਵੋਲਵਮੈਂਟ ਕਿਵੇਂ ਸੀ ਮੈਨੇਜਰ ਦੇ ਨਾਲ, ਕੀ ਟਾਈ ਅਪ ਸੀ, ਕਿਵੇਂ ਪੈਸੇ ਉਹਨਾਂ ਦੇ ਕੋਲੋਂ ਲੈਂਦਾ ਸੀ ਇਹ ਬੈਂਕ ਮੈਨੇਜਰ, ਕੀ ਗੱਲ ਸਾਹਮਣੇ ਆਈ ਹੈ ਰਿਮਾਂਡ ਦੌਰਾਨ? ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਬਲਾਕ ਮਾਜਰੀ ਥਾਣਾ ਦੇ ਅਧੀਨ ਪੈਂਦੇ ਪਿੰਡ ਸਿਆਲਬਾ ਦੇ ਕੋਆਪਰੇਟਿਵ ਬੈਂਕ ਦਾ ਘਪਲਾ ਸਾਹਮਣੇ ਆਇਆ ਸੀ, ਜਿੱਥੇ ਕਿ ਖਪਤਕਾਰਾਂ ਵੱਲੋਂ ਵੱਡੇ ਇਲਜ਼ਾਮ ਬੈਂਕ ਮੈਨੇਜਰ ਉੱਤੇ ਲਗਾਏ ਸੀ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਖਾਤਿਆਂ ਦੇ ਵਿੱਚੋਂ ਪੈਸਾ ਜਿਹੜਾ ਕਢਵਾ ਲਿਆ ਗਿਆ ਹੈ, ਬੈਂਕ ਮੈਨੇਜਰ ਵੱਲੋਂ ਚੂਨਾ ਲਗਾ ਦਿੱਤਾ ਹੈ। ਤਾਂ ਉਸ ਤੋਂ ਬਾਅਦ ਪੁਲਿਸ ਨੇ ਰਾਤੋਂ ਰਾਤ ਉਸ ਬੈਂਕ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਤੋਂ ਬਾਅਦ ਪੰਜ ਦਿਨ ਦਾ ਰਿਮਾਂਡ ਪੁਲਿਸ ਨੂੰ ਹਾਸਲ ਹੋਇਆ ਹੈ। ਰਿਮਾਂਡ ਦੌਰਾਨ ਦੱਸਿਆ ਜਾ ਰਿਹਾ ਹੈ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਦੋ ਤੋਂ ਲੈ ਕੇ ਚਾਰ ਵਿਅਕਤੀ ਹੋਰ ਸ਼ਾਮਲ ਦੀ ਗੱਲ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਦੇ ਹੱਥ ਇੱਕ ਹੋਰ ਵੱਡੀ ਸਫਲਤਾ ਹਾਸਲ ਹੋਈ ਹੈ, ਪੁਲਿਸ ਨੇ ਇੱਕ ਹੋਰ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਥਾਣਾ ਮਾਜਰੀ ਦੇ ਐਸਐਚਓ ਸੁਨੀਲ ਕੁਮਾਰ ਸਾਡੇ ਨਾਲ ਨੇ। ਸਰ, ਜਿਹੜਾ ਇਹ ਬੈਂਕ ਕੋਆਪਰੇਟਿਵ ਬੈਂਕ ਦਾ ਮਾਮਲਾ ਜਿਹੜਾ ਪਿਛਲੇ ਦਿਨੀ ਆਇਆ ਸੀ, ਉਸ ਦੇ ਵਿੱਚ ਕਿੱਥੇ ਤੱਕ ਅਮਾਉਂਟ ਪਹੁੰਚੀ ਹੈ, ਕਿੰਨੇ ਕਰੋੜ ਰੁਪਏ ਦਾ ਚੂਨਾ ਜਿਹੜਾ ਇਹ ਬੈਂਕ ਮੈਨੇਜਰ ਬੈਂਕ ਖਪਤਕਾਰਾਂ ਨੂੰ ਲੱਗ?
ਅ, ਇਸ ਬਾਰੇ ਅਸੀਂ ਨਾ ਬੈਂਕ ਦੇ ਜਿਹੜੇ ਹੈੱਡ ਆਫਿਸ ਹੈਗਾ, ਉਸ ਦੇ ਬਾਰੇ ਤਾਲਮੇਲ 'ਚ ਹੈਗੇ ਹਾਂ ਤੇ ਹਜੇ ਤੱਕ ਸਾਨੂੰ ਜਿਹੜਾ ਪਤਾ ਲੱਗਿਆ, ਅਰਾਊਂਡ ਪੰਜ ਕਰੋੜ ਦੇ ਕਰੀਬ ਜਿਹੜਾ ਪੈਸਿਆਂ ਦਾ ਗਬਨ ਹੋਇਆ ਪਤਾ ਲੱਗਿਆ।
ਹਾਂਜੀ ਸਰ, ਜਿਹੜੇ ਇਹ ਬੈਂਕ ਮੈਨੇਜਰ ਤੁਸੀਂ ਰਾਤੋਂ ਰਾਤ ਗ੍ਰਿਫਤਾਰੀ ਪਾਈ, ਜਦੋਂ ਤੁਹਾਡੇ ਕੋਲ ਐਫ ਆਈ ਆਰ ਤੁਸੀਂ ਕੱਟੀ, ਉਸ ਤੋਂ ਬਾਅਦ ਕੁਝ ਘੰਟੇ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ, ਪਰ ਹੁਣ ਕਿਹੜਾ ਮੁਲਜ਼ਮ ਤੇ ਹੋਰ ਕਿੰਨੇ ਮੁਲਜ਼ਮ ਜਿਹੜੇ ਇਹਦੇ ਵਿੱਚ ਸ਼ਾਮਲ ਸੀ, ਕਿੰਨੇ ਦੀ ਤਫਤੀਸ਼ ਦੇ ਵਿੱਚ ਸਾਹਮਣੇ ਨਾਮ ਆਇਆ?
ਦੇਖੋ, ਜਦੋਂ ਇਸ ਜਿਹੇ ਇਨਫੈਂਸ ਸਾਹਮਣੇ ਆਉਂਦੇ ਆ ਤੇ ਇਹਦਾ ਜ਼ਰੂਰੀ ਹੁੰਦਾ ਵੀ ਪਹਿਲਾਂ ਮੁਲਜ਼ਮ ਨੂੰ ਅ, ਗ੍ਰਿਫਤਾਰ ਕਰਕੇ ਉਹਦੀ ਪੁੱਛਗਿੱਛ ਕੀਤੀ ਜਾਵੇ।
ਬਿਲਕੁਲ, ਹਾਂਜੀ।
ਉਸੇ ਐਫਰਟ 'ਚ ਅਸੀਂ ਕਰਕੇ ਐਫ- ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ।
ਹੂੰ
ਜਦੋਂ ਮੁਲਜ਼ਮ ਜਸਵੀਰ ਸਿੰਘ ਜਿਹੜਾ ਬੈਂਕ ਮੈਨੇਜਰ ਸੀਗਾ ਗ੍ਰਿਫਤਾਰ ਹੋਇਆ, ਉਹਦੀ ਪੁੱਛਗਿੱਛ ਦੇ ਆਧਾਰ ਤੇ ਤੇ ਅਸੀਂ ਜਿਹੜਾ ਟੈਕਨੀਕਲ ਐਵੀਡੈਂਸ ਹੈ, ਜਿਹੜੀ ਉਹਦੀ ਬੈਂਕ ਦੀ ਐਵੀਡੈਂਸ ਸੀਗੀ, ਉਹਦੇ ਆਧਾਰ ਤੇ ਅਸੀਂ ਇਹ ਇੱਕ ਦੋਸ਼ੀ ਹੋਰ ਹਰਜਿੰਦਰ ਸਿੰਘ ਉਰਫ ਰਾਜੂ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ।
ਹਾਂਜੀ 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 ਹਾਂਜੀ।
ਉਹਦੇ ਕੋਲ ਪੁੱਛਗਿੱਛ ਜਾਰੀ ਹੈ, ਜੇ ਜਿਹੜੇ ਅਗਲੀ ਕਾਰਵਾਈ ਉਹ ਪੁੱਛਗਿੱਛ ਦੇ ਅਕੋਰਡਿੰਗਲੀ ਅਮਲ 'ਚ ਲਿਆਂਦੀ ਜਾਊਗੀ।
ਕੀ ਹੋਰ ਵੀ ਕੋਈ ਨਾਮ ਆਇਆ ਸਾਹਮਣੇ ਕਿ ਜਿਹੜਾ ਅਜੇ ਗ੍ਰਿਫਤਾਰੀ ਬਾਕੀ ਕਿਸੇ ਦੀ?
ਬਿਲਕੁਲ, ਇਹ ਜੇ ਮੈਟਰ ਜਿਹਦਾ ਜ਼ਿਆਦਾ ਪੈਸਿਆਂ ਦਾ ਇਨਵੋਲਵ ਹੈ ਤੇ ਇਸ 'ਚ ਜਿਹੜੇ ਵੀ ਅ, ਨਾਮ ਆ ਰਹੇ ਹੈ, ਪਹਿਲਾਂ ਉਸਨੂੰ ਅਸੀਂ ਆਪਣੇ ਲੈਵਲ ਤੱਕ ਵੀ ਰਿਕਾਰਡ ਐਵੀਡੈਂਸ ਇਕੱਠੀ ਕਰੀ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ
ਜਿਵੇਂ ਇਸ ਦੇ ਖਿਲਾਫ ਸਾਡੇ ਕੋਲ ਐਵੀਡੈਂਸ ਸੀਗੇ, ਇਹਨੂੰ ਅਸੈਸ ਕੀਤਾ ਹੈ, ਪਰ ਹਜੇ ਹੋਰ ਨਾਮ ਵੀ ਹੈਗੇ ਆ, ਉਹਨਾਂ ਨੂੰ ਅਸੀਂ ਐਵੀਡੈਂਸ ਕਲੀਅਰ ਕਰਕੇ ਵੀ ਜਦੋਂ ਸਾਨੂੰ ਲੱਗ ਗਿਆ ਪਤਾ ਵੀ ਹੈ, ਫਿਰ ਉਹਨਾਂ ਦੀ ਵੀ ਜਲਦ ਤੋਂ ਜਲਦ ਅਸੀਂ ਗ੍ਰਿਫਤਾਰੀ ਕਰਾਂਗੇ।
ਹਾਂਜੀ ਹੂੰ ਹੂੰ ਜਿਹੜੀ ਤੁਸੀਂ ਗ੍ਰਿਫਤਾਰੀ ਕੀਤੀ ਹੈ ਹੁਣ ਰਾਜੂ ਦੀ, ਉਹਦੀ ਕਿਵੇਂ ਇਨਵੋਲਵਮੈਂਟ ਕਿਵੇਂ ਸੀ ਮੈਨੇਜਰ ਦੇ ਨਾਲ, ਕੀ ਟਾਈ ਅਪ ਸੀ, ਕਿਵੇਂ ਪੈਸੇ ਉਹਨਾਂ ਦੇ ਕੋਲੋਂ ਲੈਂਦਾ ਸੀ ਇਹ ਬੈਂਕ ਮੈਨੇਜਰ, ਕੀ ਗੱਲ ਸਾਹਮਣੇ ਆਈ ਹੈ ਰਿਮਾਂਡ ਦੌਰਾਨ?
ਦੇਖੋ, ਰਾਜੂ ਦਾ ਕੀ ਅਫੈਂਸ ਸੀਗਾ ਵੀ ਇਹ ਅ, ਜਿਹੜਾ ਮੈਨੇਜਰ ਸੀਗਾ, ਉਹਦੇ ਨਾਲ ਮਿਲ ਕੇ ਇਹਨਾਂ ਦੋਵਾਂ ਨੂੰ ਪਤਾ ਸੀਗਾ ਵੀ ਅਸੀਂ ਪੈਸੇ ਗਬਨ ਕਰਦੇ ਪਏ ਹਾਂ। ਇਹ ਇੱਕ ਦੂਜੇ ਨਾਲ ਮਿਲੀ ਭੁਗਤ ਕਰਕੇ ਕਿ ਵੀ ਤੁਸੀਂ ਚਲੋ ਕੋਈ ਨਹੀਂ, ਬੈਂਕਾਂ ਦੇ ਪੈਸੇ ਆਪਾਂ ਬਾਅਦ 'ਚ ਪਾ ਦਾਂਗੇ ਜਾਂ ਆਪਾਂ ਬਾਅਦ 'ਚ ਮੁੱਕਰ ਜਾਂਗੇ, ਅਸੀਂ ਇਹ ਕਰਾਂਗੇ, ਵੀ ਲਾਲਚ 'ਚ ਆ ਕੇ ਦੋਵਾਂ ਨੇ ਮਿਲ ਕੇ ਪੈਸੇ ਕੱਢੇ ਆ। ਪੈਸੇ ਕੱਢ ਕੇ ਕਈ ਕੈ ਪਈ ਕੁਝ ਪੈਸੇ ਕੈਸ਼ ਦਿੱਤੇ ਆ, ਕੁਝ ਅਕਾਊਂਟ 'ਚ ਗਏ ਆ। ਇਸ ਤਰੀਕੇ ਨਾਲ ਪੈਸੇ ਦਾ ਗਬਨ ਕੀਤਾ ਇਹਨਾਂ ਨੇ।
ਰਾਜੂ ਦਾ ਰਿਮਾਂਡ ਕਿੰਨੇ ਦਿਨ ਦਾ ਮਿਲਿਆ ਹੈ ਤੇ ਰ- ਰਿਮਾਂਡ ਦੌਰਾਨ ਕੋਈ ਖੁਲਾਸੇ ਹੋਏ ਨੇ ਕਿ ਪ੍ਰਾਪਰਟੀ ਬਣਾਈ ਹੈ ਉਹਨੇ ਜਾਂ ਉਹਦੇ ਅਕਾਊਂਟ ਦੇ ਵਿੱਚ ਪੈਸਾ ਤੁਸੀਂ ਰਿਕਵਰ ਕੀਤਾ ਹੈ, ਕੀ ਸਾਹਮਣੇ ਆਇਆ ਹੁਣ ਤੱਕ?
ਅ, ਜਿਹੜਾ ਇਹ ਅਫੈਂਸ ਹੈ ਨਾ, ਕਾ- ਕਾਫੀ ਲੰਮਾ ਅਫੈਂਸ ਹੈ, ਮਤਲਬ ਕਾਫੀ ਸਾਲਾਂ ਤੋਂ ਚੱਲਿਆ ਹੁੰਦਾ ਸੀਗਾ।
ਹੂੰ
ਇਸ ਲਈ ਇਸ ਗੱਲ 'ਚ ਜ਼ਰੂਰੀ ਹੈ ਕਿ ਵੀ ਜਿਹੜਾ ਵੀ ਦੋਸ਼ੀਆਂ ਨੇ ਪੈਸਾ ਪੂਸਾ ਜਿਹੜਾ ਕੱਢਿਆ ਜਾਂ ਕੀਤਾ, ਉਹ ਕਿਤੇ ਨਾ ਕਿਤੇ ਇਨਵੈਸਟ ਜ਼ਰੂਰ ਕੀਤਾ ਹੈ।
ਹਾਂਜੀ ਬਿਲਕੁਲ।
ਉਸੇ ਅਕੋਰਡਿੰਗ ਜਿਹੜਾ ਵੀ ਉਹਨਾਂ ਨੇ ਇਨਵੈਸਟ ਕੀਤਾ ਹੈ, ਜਿਹੜਾ ਵੀ ਕੁਝ ਹੈਗਾ, ਅਸੀਂ ਵੱਖਰੀ ਵੱਖਰੀ ਅ, ਵਿਭਾਗਾਂ ਤੋਂ ਉਹਦੀ ਅ, ਜਾਣਕਾਰੀ ਲਈ ਜਾਂਦੇ ਹਾਂ ਤੇ ਦੋਸ਼ੀ ਨੇ ਬਿਲਕੁਲ ਜਿਹੜੇ ਪੈਸੇ ਹੈਗੇ ਆ, ਉਹ ਕਿਤੇ ਨਾ ਕਿਤੇ ਇਨਵੈਸਟ ਕੀਤੇ ਆ ਜਾਂ ਕਿਤੇ ਨਾ ਕਿਤੇ ਪ੍ਰੋਪਰਟੀ ਬਣਾਈ ਆ, ਉਹਦੀ ਵੀ ਅਸੀਂ ਪੂਰੀ ਜਾਣਕਾਰੀ ਲਈ ਜਾਂਦੇ ਹਾਂ ਤੇ ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਅ, ਮਤਲਬ ਕਰਾਂਗੇ ਕਾਬਲ।
ਹੂੰ ਹੂੰ ਹਾਂਜੀ ਹੂੰ ਅੱਛਾ, ਜਸਵੀਰ ਸਿੰਘ ਜਿਹੜਾ ਬੈਂਕ ਮੈਨੇਜਰ ਸੀ, ਉਸ ਨੂੰ ਯੂਜ਼ ਕੀਤਾ ਗਿਆ ਇਹਨਾਂ ਵੱਲੋਂ ਜਿਹੜੇ ਦ- ਮੁਲਜ਼ਮ ਨੇ, ਜਿਸ ਤਰ੍ਹਾਂ ਰਾਜੂ ਦੀ ਗੱਲ ਕੀਤੀ ਹੈ ਤੁਸੀਂ ਜਾਂ ਕੋਈ ਹੋਰ ਗ੍ਰਿਫਤਾਰੀ ਕਰਨੀ ਹੈ, ਕਿ ਜਸਵੀਰ ਸਿੰਘ ਕੋਲ ਪ- ਪੈਸਾ ਹੈ ਜਾਂ ਉਹਨੇ ਕਿਤੇ ਹੋਰ ਪਾਸੇ ਲਾਇਆ ਜਾਂ ਫਿਰ ਕਿ ਰਾਜੂ ਜਾਂ ਫਿਰ ਹੋਰ ਵਿਅਕਤੀ ਉਸ ਦੇ ਕੋਲੋਂ ਜਿਹੜਾ ਇਸਤੇਮਾਲ ਕਰਕੇ ਲੈ ਕੇ ਚਲਾ ਗਿਆ?
ਦੇਖੋ, ਇਸ 'ਚ ਸਾਰੇ ਦੋਵਾਂ ਦੀ ਮਿਲੀ ਭੁਗਤ ਹੈ। ਇਸ 'ਚ ਮਿਲੀ ਭੁਗਤ ਹੈ ਵੀ ਇੱਕ ਬੰਦਾ ਪੈਸੇ ਬ- ਜਿਹਨੂੰ ਸਰਕਾਰ ਨੇ ਕਿਹਾ ਤੂੰ ਬੈਂਕ ਮੈਨੇਜਰ ਹੈ, ਜਿਹੜਾ ਕਸਟੋਡੀਅਨ ਹੈ ਉਸ ਪੈਸੇ ਦਾ, ਉਸਨੇ ਪੈਸੇ ਲੋਕਾਂ ਦੇ ਕੱਢ ਕੇ ਤੇ ਕੈਸ਼ ਜਾਂ ਅਕਾਊਂਟ ਦੇ ਰੂਪ 'ਚ ਇੱਕ ਦੂਜੇ ਬੰਦੇ ਰਾਜੂ ਨੂੰ ਦਿੱਤੇ ਹੈ ਤੇ ਉਸ ਵਿੱਚ ਦੋਵਾਂ ਦੀ ਮਿਲੀ ਭੁਗਤ ਹੈ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਉਹ 'ਚ ਹੋ ਸਕਦਾ ਵੀ ਇਹਨਾਂ ਦੇ ਆਪਸ 'ਚ ਕਿਹਾ ਕਿ ਵੀ ਆਪਾਂ ਕਿਸੇ ਪਾਸੇ ਇਨਵੈਸਟ ਕਰਨਾ ਹੈ, ਕਿਸੇ ਪਾਸੇ ਹੋਰ ਕਰਨਾ ਹੈ ਤੇ ਇਸ 'ਚ ਅਸੀਂ ਇਹੀ ਕਿਹਾ ਕਿ ਵੀ ਦੋਵਾਂ ਦੀ ਆਪਸ 'ਚ ਸਹਿਮਤੀ ਕਾਰਨ ਹੀ ਸਾਰਾ ਕੁਝ ਹੋਇਆ ਹੈ ਤੇ ਇਸ ਲਈ ਇਹ ਸਾਰਾ ਤਫਤੀਸ਼ ਦਾ ਵਿਸ਼ਾ ਹੈ, ਹਜੇ ਤਫਤੀਸ਼ ਜਾਰੀ ਹੈ।
ਹਾਂਜੀ ਹਾਂਜੀ ਹੂੰ
ਤਫਤੀਸ਼ ਨੇ ਹਜੇ ਹੋਰ ਵੀ ਅਸੀਂ ਜਿਹੜੇ ਬੰਦੇ ਅਸੀਂ ਸਾਹਮਣੇ ਆ ਰਹੇ ਉਹਦਾ ਅ, ਪੱਖ ਵੇਖ ਕੇ ਅਸੀਂ ਹੋਰ ਖੁਲਾਸੇ ਵੀ ਕਰਾਂਗੇ ਜੀ।
ਕੋਈ ਬੈਂਕ ਮੈਨੇਜਰ ਨੂੰ ਬਲੈਕਮੇਲ ਤਾਂ ਨਹੀਂ ਕਰਦੇ ਸੀ ਇਹ ਬੰਦੇ ਕਿ ਜਿਸ ਤਰੀਕੇ ਨਾਲ ਬੈਂਕ ਦੇ ਵਿੱਚੋਂ ਪੈਸਾ ਲਿਆਣਾ ਜਾਂ ਕੈਸ਼ ਲੈਣਾ, ਕਿਉਂਕਿ ਇਸ ਤਰੀਕੇ ਦੀ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਕਿ ਇੰਨਾ ਪੈਸਾ ਜਿਹੜਾ ਬੈਂਕ ਮੈਨੇਜਰ ਆਪਣੇ ਖਪਤਕਾਰਾਂ ਚੋਂ ਨਾ ਲਾਵੇ।
ਨਹੀਂ, ਦੇਖੋ, ਲਾਲਚ ਹੈ ਸਭ ਤੋਂ ਵੱਡੀ ਗੱਲ।
ਹੂੰ
ਲਾਲਚ ਐਸੀ ਬੈਂਕ ਬਲੈਕਮੇਲ ਵਾਲੀ ਗੱਲ ਤਾਂ ਨਹੀਂ ਹੈ, ਪਰ ਲਾਲਚ, ਹਾਂ, ਲਾਲਚ ਹੈ ਵੀ ਹਰੇਕ ਨੂੰ ਚਾਹੀਦਾ ਕਿ ਮੈਂ ਪੈਸਾ ਵੱਧ ਤੋਂ ਵੱਧ ਕਮਾਵਾਂ ਤੇ ਉਹਦੇ ਵਾਸਤੇ ਉਹ ਗਲਤ ਰਾਹ ਚੱਲਦੇ ਆ ਤੇ ਇਹੀ ਮੈਟਰ ਹਜੇ, ਬਲੈਕਮੇਲਿੰਗ ਕੋਈ ਗੱਲ ਨਹੀਂ ਜੀ।
ਐਕਸਟਰਾ ਬਿਜ਼ਨਸ ਤੌਰ ਵਾਸਤੇ। ਹੂੰ ਰਾਜੂ ਨੂੰ ਕਿੱਥੋਂ ਗ੍ਰਿਫਤਾਰੀ ਕੀਤਾ ਹੈ ਤੇ ਕਿੰਨੇ ਘੰਟਿਆਂ ਦੇ ਵਿੱਚ?
ਅ, ਬਸ ਦੇਖੋ, ਜਿਵੇਂ ਸਾਨੂੰ ਪਤਾ ਲੱਗਿਆ, ਇਨਫੋਰਮੇਸ਼ਨ ਆਈ, ਅਸੀਂ ਵਿਦਇਨ ਟਵੰਟੀ ਫੋਰ ਆਵਰਸ ਰਾਜੂ ਨੂੰ ਅਸੀਂ ਰੋਪੜ ਤੋਂ ਗ੍ਰਿਫਤਾਰ ਕੀਤਾ।
ਬਿਲਕੁਲ, ਤੁਸੀਂ ਦੇਖੋ ਕਿ ਇਹ ਸਨ ਐਸਐਚਓ ਸੁਨੀਲ ਕੁਮਾਰ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕੋਆਪਰੇਟ ਬੈਂਕ ਦਾ ਮਾਮਲਾ ਜੋ ਲਗਾਤਾਰ ਭਖਦਾ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ ਐਸਐਚਓ ਸਾਹਿਬ ਵੱਲੋਂ ਦੱਸਿਆ ਗਿਆ ਪੰਜ ਕਰੋੜ ਰੁਪਏ ਦੀ ਅਮਾਉਂਟ ਬਣ ਚੁੱਕੀ ਹੈ, ਜਿਸ ਦੇ ਕਿ ਚੂਨਾ ਜਿਹੜਾ ਬੈਂਕ ਮੈਨੇਜਰ ਨੇ ਲਗਾਇਆ ਹੈ। ਕੁਝ ਵਿਅਕਤੀ ਜੋ ਨਾਲ ਸ਼ਾਮਲ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਗ੍ਰਿਫਤਾਰੀ ਪਾ ਦਿੱਤੀ ਹੈ ਤੇ ਕੁਝ ਹੋਰ ਬੰਦਿਆਂ ਦੀ ਗ੍ਰਿਫਤਾਰੀ ਪਾਣੀ ਬਾਕੀ ਹੈ। ਪੁਲਿਸ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਦੂਜੇ ਪਾਸੇ ਜਿਨ੍ਹਾਂ ਲੋਕਾਂ ਦੇ ਬੈਂਕ ਖਾਤਿਆਂ ਦੇ ਚੂਨਾ ਲੱਗਿਆ ਤਾਂ ਉਹਨਾਂ ਵੱਲੋਂ ਲਗਾਤਾਰ ਪੁਲਿਸ ਕੋਲ ਪਹੁੰਚ ਕੀਤੀ ਜਾ ਰਹੀ ਹੈ, ਬੈਂਕ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ ਕਿ ਸਾਡੇ ਪੈਸੇ ਵਾਪਸ ਕੀਤੇ ਜਾਣ। ਕਿਸੇ ਦਾ ਡੇਢ ਕਰੋੜ ਹੈ, ਕਿਸੇ ਦਾ ਲੱਖ ਹੈ, ਕਿਸੇ ਦਾ ਪੰਜ ਲੱਖ ਹੈ। ਤਾਂ ਪੁਲਿਸ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਹਰ ਬੰਦੇ ਨੂੰ ਜਿਹੜਾ ਬੈਂਕ ਦੇ ਥਰੂ ਪੈਸਾ ਜ਼ਰੂਰ ਮਿਲੇਗਾ। ਇਨਵੈਸਟੀਗੇਸ਼ਨ ਜਾਰੀ ਹੈ, ਜਿਸ ਨੂੰ ਲੈ ਕੇ ਦੇਖਦੇ ਹਾਂ ਆਉਣ ਵਾਲੇ ਵਿੱਚ ਹੁਣ ਹੋਰ ਕਿੰਨੇ ਕੁ ਮੁਲਜ਼ਮ ਇਸ ਪੂਰੇ ਗਰੋਹ ਦੇ ਵਿੱਚ ਸ਼ਾਮਲ ਨੇ, ਕਿੰਨੇ ਦੀ ਗ੍ਰਿਫਤਾਰੀ ਹੁੰਦੀ ਹੈ, ਤੁਹਾਨੂੰ ਬੜਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।